ਹੁਣ ਉਹ ਵਾਹਿਗੁਰੂ ਨੂੰ ਅਸੀਂ ਦੇਖ ਰਹੇ ਹਾਂ ਇੱਕ ਨੂੰ ਇੱਕ ਓੰਕਾਰ ਹੈ ਨਾ। ਓੰਕਾਰ ਜੋ ਹੈ ਇਹਦੇ ਤੋਂ ਸਾਰੀ ਉਤਪਤੀ ਹੋਈ ਹੈ। ਕਾਹਦੇ ਤੋਂ ਹੋਈ ਹੈ? ਪਹਿਲੀ ਆਵਾਜ਼ ਜਿਹੜੀ ਹੈ ਨਿਰੰਕਾਰ ਦੀ, ਉਹ ਆਵਾਜ਼ ਨਿਰੰਕਾਰ ਦੇ ਦੇਸ਼ ਚੋਂ ਜਿਹੜੀ ਪਹਿਲੀ ਆਈ ਹੈ ਸ੍ਰਿਸ਼ਟੀ, ਜਿਹ ਤੋਂ ਉਤਪਤੀ ਸ਼ੁਰੂ ਹੋਈ ਹੈ, ਉਸ ਦਾ ਨਾਮ ਸੀ ਓੰਕਾਰ। ਜੈਨੀਆਂ ਨੇ ਵੀ ਇਹ ਮੰਨੀ ਹੈ, ਬੋਧੀਆਂ ਨੇ ਵੀ ਇਹੀ ਮੰਨੀ ਹੈ, ਠੀਕ ਹੈ ਨਾ ਜੀ। ਬ ਉਪਨੇਸ਼ਟ ਨੇ ਅੱਜ ਪਹਿਲੇ ਬਵੰਜਾ ਸੀ, ਹੁਣ ਇੱਕ ਸੌ ਅੱਠ ਦੇ ਕਰੀਬ, ਉਹ ਚੋਂ ਵੀ ਸੱਤਰ ਬਹੱਤਰ ਉਪਨੇਸ਼ਟਾਂ ਨੇ ਇਸੇ ਚੀਜ਼ ਨੂੰ ਹੀ, ਮੈਂ ਇਹਨੂੰ ਜ਼ਿਆਦਾ ਨਾ ਵਧਾਵਾਂ, ਸਾਰਿਆਂ ਨੇ ਇਸੇ ਨੂੰ ਹੀ ਮੰਨਿਆ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਇਸੇ ਨੂੰ ਹੀ ਕਿਹਾ ਹੈ, ਉਹ ਤਾਂ ਖੁਦ ਰੱਬ ਸੀ, ਠੀਕ ਹੈ ਨਾ। ਇਸ ਸ਼ਬਦ ਦੇ ਵਿੱਚੋਂ ਓੰਕਾਰ ਬ੍ਰਹਮਾ ਉਤਪਤ, ਇਸ ਨੂੰ ਕੀ ਹੈ, ਓੰਕਾਰ ਦੇ ਵਿੱਚੋਂ ਬ੍ਰਹਮਾ ਦੀ ਉਤਪਤੀ ਹੋ ਰਹੀ ਹੈ। ਕਿਹਦੀ? ਓੰਕਾਰ ਬ੍ਰਹਮਾ ਉਤਪਤ। ਓੰਕਾਰ ਕੀਆ ਜਿਨ ਚਿੱਤ। ਤੇ ਫਿਰ ਉਸ ਬ੍ਰਹਮਾ ਜੀਆਂ ਨੇ ਇਸ ਓੰਕਾਰ ਦਾ ਹੀ ਚਿੰਤਨ ਕੀਤਾ ਹੈ। ਕੀ ਹੈ? ਓੰਕਾਰ ਬ੍ਰਹਮਾ ਉਤਪਤ, ਠੀਕ ਹੈ ਨਾ ਜੀ। ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਲ ਜੁਗ ਭਏ। ਜਿਤਨੇ ਯੁੱਗ ਵੀ ਹੋਏ ਨੇ, ਜਿੰਨੇ ਯੁੱਗਾਂ 'ਚ, ਜਿੰਨੇ ਯੁੱਗ ਦਾ ਮਤਲਬ ਹੁੰਦਾ ਕਿ ਯੁੱਗਾਂ ਦੇ ਵਿੱਚ ਜੋ ਜੋ ਉਤਪਤੀ ਹੋਈ ਹੈ, ਜੋ ਸਤਿਗੁਰ ਦੀ ਸਤਯੁਗ ਦੀ ਉਤਪਤੀ ਹੋਈ ਉਹ ਵੀ ਓੰਕਾਰ 'ਚੋਂ ਹੋਈ ਹੈ। ਤ੍ਰੇਤੇ ਦੀ ਉਤਪਤੀ ਇਹਦੇ ਵਿੱਚ ਹੋਈ ਹੈ, ਦੁਆਪਰ ਦੀ, ਤੇ ਅਸੀਂ ਬੈਠੇ ਅਸੀਂ ਵੀ ਇਹਦੇ ਵਿੱਚੋਂ ਹੀ ਹਾਂ, ਹੈ ਨਾ ਜੀ। ਓੰਕਾਰ ਸੈਲ ਯੁਗ ਭਏ, ਓੰਕਾਰ ਵੇਦ ਨਿਰਮੈ। ਜਿਤਨੀ ਵੀ ਮਤਲਬ ਸ਼ਾਸਤਰ ਨੇ, ਸਿਮਰਤੀਆਂ ਨੇ, ਵੇਦ ਨੇ, ਪੁਰਾਣ ਨੇ, ਕੁਰਾਨ ਨੇ, ਹੈ ਨਾ ਜੀ, ਇਹ ਸਾਰੇ ਦੇ ਸਾਰਿਆਂ ਦਾ ਜਿਹੜਾ ਮੁੱਢ ਹੈ, ਜੜ ਹੈ, ਉਹ ਓੰਕਾਰ ਹੈ। ਸਾਰੇ ਇਹਦੇ ਵਿੱਚੋਂ ਹੀ ਪ੍ਰਕਾਸ਼ ਹੋਏ ਨੇ। ਵੇਦ ਪੁਰਾਣ ਸਿਮਰਤ ਸੁਧਿਆਖਰ ਕੀਨੇ ਰਾਮ ਨਾਮ ਇੱਕ ਅੱਖ, ਇੱਕ ਅੱਖਰ ਚੋਂ ਆਏ ਆ ਨਾ ਇਹ ਸਾਰੇ, ਠੀਕ ਹੈ ਨਾ ਜੀ। ਆਓ ਬੇਨਤੀ ਇਹ ਕਰ ਰਹੇ ਹਾਂ ਕਿ ਓੰਕਾਰ ਵੇਦ ਨਿਰਮੈ, ਓੰਕਾਰ ਸ਼ਬਦ ਉਧਰੈ, ਓੰਕਾਰ ਸ਼ਬਦ ਦੇ ਨਾਲ ਹੀ ਸਾਰਿਆਂ ਦਾ ਕਲਿਆਣ ਹੋ ਰਿਹਾ, ਉਧਾਰ ਹੋ ਰਿਹਾ ਹੈ। ਓੰਕਾਰ ਸ਼ਬਦ ਉਧਰੈ, ਹੈ ਨਾ ਜੀ। ਓੰਕਾਰ ਗੁਰਮੁਖ ਤਰੈ, ਇਸੇ ਓੰਕਾਰ ਦੇ ਨਾਲ ਹੀ ਸਾਰੇ ਗੁਰਮੁਖ ਜਿਹੜੇ ਨੇ ਉਹਨਾਂ ਦਾ ਪਾਰ ਉਤਾਰਾ ਹੋਇਆ, ਉਹਦੇ ਤੱਕ ਪਹੁੰਚੇ ਨੇ, ਹੈਨਾ। ਓਨਮ ਅੱਖਰ ਕਹੋ ਵਿਚਾਰ, ਇਸ ਓੰਕਾਰ ਅੱਖਰ ਦੀ ਵਿਚਾਰ। ਓੰ ਓਨਮ ਅੱਖਰ ਕਹੋ ਵਿਚਾਰ, ਓਨਮ ਅੱਖਰ ਤ੍ਰਿਭਵਨ ਛਾਰ। ਕਹਿੰਦੇ ਕਿ ਇਸ ਓੰਕਾਰ ਦੇ ਵਿੱਚੋਂ ਹੀ ਤਿੰਨ ਭਵਨ ਪੈਦਾ ਹੋਏ ਨੇ। ਕਿਤਨਾ ਗਹਿਰਾ ਅੱਖਰ ਹੈ। ਤਾਂ ਬੇਨਤੀ ਬੋਲੀ ਦੀ ਆ ਕਿ ਇਤਨਾ ਕਹਿ ਦੇਣਾ ਕਿ ਮੈਨੂੰ ਇਸ ਦੀ ਖਣੀ ਕਥਾ ਆ ਗਈ, ਮੈਂ ਇਹਦੇ ਅਰਥ ਗੱਲ ਨਹੀਂ ਹੈ ਕਿ ਇਹਦੇ ਵਿੱਚੋਂ ਜੋ ਕੁਛ ਵੀ ਤਿੰਨ ਭਵਨ ਪੈਦਾ ਹੋਏ ਨੇ, ਉਹਨਾਂ ਤਿੰਨ ਭਵਨਾਂ 'ਚ ਕੀ ਕੀ ਪਿਆ ਹੈ ਤੂੰ ਦੇਖ ਲਿਆ ਹੈ ਉਹ। ਤੇ ਫਿਰ ਕਿੱਦਾਂ ਆਪਾਂ ਕਹਿ ਦਿੰਦੇ ਕਿ ਮੈਂ ਇਹਨੂੰ ਜਾਣਦਾ ਹਾਂ।